ਇਹ ਬੀਬੀ ਦਾ ਘਰ ਵਾਲਾ ਪੁਲਿਸ ਦੇ ਵਿੱਚ ਹੈ, ਜਿਨ੍ਹਾਂ ਨੇ ਰਾਤ ਕਿਸਾਨਾਂ ਤੇ ਤਸ਼ੱਦਦ ਵੀ ਕੀਤਾ, ਡਾਂਗਾ ਵੀ ਵਰਾਈਆਂ ਤੇ ਪਿਆਰ ਨਾਲ ਚੁੱਕ ਕੇ ਵੀ ਖੜਿਆ। ਅੱਜ ਮਾਤਾ ਜੀ ਕਹਿ ਰਹੇ ਆ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿ ਕੇ ਆਈ ਵੀ ਡਾਂਗਾ ਜਿਹੜੀਆਂ ਤੁਸੀਂ ਵਰਾਉਣੀਆਂ ਵਰਾ ਲਓ, ਪਰ ਮੈਂ ਧਰਨੇ ਤੇ ਜਾਵਾਂਗੀ। ਮਾਤਾ ਜੀ, ਏਦਾਂ ਹੀ ਆ?
ਏਦਾਂ ਹੀ ਆ, ਬਸ ਏਦਾਂ ਹੀ ਆ। ਮੈਂ ਤਾਂ ਹਮੇਸ਼ਾ ਹੀ ਉਹਨਾਂ ਨੂੰ ਇਹ ਕਹਿੰਦੀ ਆ ਵੀ ਤੁਸੀਂ ਆਪਣੀ ਡਿਊਟੀ ਕਰੋ, ਜਿਸ ਟਾਈਮ ਤੇ ਤੁਸੀਂ ਡਿਊਟੀ ਤੇ ਹੋ ਡਿਊਟੀ ਕਰੋ, ਬਾਅਦ ਵਿੱਚ ਤੁਸੀਂ ਵੀ ਕਿਸਾਨ ਆ ਤੇ ਮੈਂ ਵੀ ਕਿਸਾਨ ਆ। ਮੈਂ ਜਦੋਂ ਕਿਸਾਨਾਂ ਨੂੰ ਵੇਖਿਆ ਸੜਕ ਤੇ ਬੈਠਿਆ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਜਦੋਂ ਮੈਨੂੰ ਪਤਾ ਲੱਗਦਾ ਵੀ ਕਿਸਾਨਾਂ ਨਾਲ ਤੇ ਲੇਡੀਜ਼ ਦੇ ਨਾਲ ਕਿਤੇ ਧੱਕਾ ਹੋ ਰਿਹਾ ਹੈ, ਮੈਂ ਉੱਥੇ ਬੈਠਣਾ ਹੀ ਹੁੰਦਾ ਹੈ, ਭਾਵੇਂ ਮੇਰਾ ਘਰ ਵਾਲਾ ਹੋਵੇ ਤੇ ਭਾਵੇਂ ਸਰਕਾਰ ਹੋਵੇ। ਸਰਕਾਰ ਮੈਨੂੰ ਡਿਊਟੀ ਦੇਵੇ, ਕਹੇ ਕਿ ਔਨ ਡਿਊਟੀ ਸੀਗੀ ਤੇ ਧਰਨੇ ਤੇ ਬੈਠ ਗਈ ਆ, ਮੇਰਾ ਹੱਕ ਬਣਦਾ ਹੈ ਤੇ ਮੈਂ ਪ੍ਰੋਟੈਸਟ ਕਰਨ ਦਾ, ਤਾਂ ਮੈਂ ਆਪਣਾ ਹੱਕ ਹੋਰ ਰੱਖਦੀ ਆ। ਬਈ ਮੈਂ ਕਿਤੇ ਵੀ
ਤੁਸੀਂ ਔਨ ਡਿਊਟੀ ਹੋ ਇਸ ਵੇਲੇ, ਸਰਕਾਰੀ ਡਿਊਟੀ ਜੌਬ ਤੇ ਹੋ?
ਉਹ ਖਤਮ ਹੋ ਗਈ ਆ ਡਿਊਟੀ ਮੇਰੀ, ਖਤਮ ਹੋ ਚੁੱਕੀ ਆ ਇਸ ਟਾਈਮ।
ਖਤਮ ਹੋਣ ਤੋਂ ਬਾਅਦ ਆਏ ਹੋ। ਵੈਸੇ ਤੁਸੀਂ ਸਰਕਾਰੀ ਜੌਬ ਕਰ ਰਹੇ ਹੋ, ਤੁਹਾਡਾ ਘਰ ਵਾਲਾ ਵੀ ਕਰ ਰਿਹਾ, ਫਿਰ ਵੀ ਸਰਕਾਰ ਦੇ ਵਿਰੁੱਧ ਬੋਲ ਰਹੇ ਹੋ।
ਖਤਮ ਹੋ ਸਰਕਾਰੀ ਜੌਬ ਕਰਦੀ ਹਾਂਜੀ, ਕਰਦਾ ਪਿਆ ਸਰ। ਉਹ ਪੁਲਿਸ ਦੇ ਵਿੱਚ ਨੇ, ਉਹ ਮੈਨੂੰ ਕਹਿੰਦੇ ਨੇ ਤੇ ਤੁਹਾਨੂੰ ਡੰਡੇ ਵੱਜਣੇ ਆ। ਮੈਂ ਕਿਹਾ ਮੈਂ ਕਿਹਾ ਡੰਡਿਆਂ ਤੋਂ ਨਹੀਂ ਡਰਦੀ ਹੈਗੀ। ਜਿਹੜੇ ਐਸ ਕਰਕੇ ਡੰਡੇ ਖਾਦੇ ਹੁੰਦੇ ਆ ਨਾ, ਇਹ ਘਰ ਵਾਲੇ ਦੇ ਡੰਡੇ ਜਾਂ ਕਿਸੇ ਦੇ ਨਹੀਂ ਹੁੰਦੇ, ਇਸ ਆਪਦੇ ਦੇਸ਼ ਲਈ ਤੇ ਆਪਦੇ ਹੱਕਾਂ ਲਈ ਖਾਦੇ ਹੁੰਦੇ ਨੇ।
ਤੁਹਾਡੀ ਆ ਵੀਡੀਓ ਚੱਲਣ ਤੋਂ ਬਾਅਦ ਹੋ ਸਕਦਾ ਸਰਕਾਰ ਵੱਲੋਂ ਤੁਹਾਡੇ ਤੇ ਕੋਈ ਐਕਸ਼ਨ ਹੋ ਜੇ।
ਮੇਰੇ ਤੇ ਐਕਸ਼ਨ ਆਵੇਗਾ, ਕਹਿਣਗੇ ਕਿ ਇਹ ਡਿਊਟੀ ਤੇ ਗਈ ਸੀਗੀ ਤੇ ਉੱਥੇ ਕਿਸਾਨਾਂ ਦੇ ਧਰਨੇ 'ਚ ਬੈਠੀ ਸੀਗੀ।
ਹੂੰ
ਮੈਨੂੰ ਇਸ ਗੱਲ ਦਾ ਡਰ ਨਹੀਂ ਆ, ਮੈਂ ਆਪਣੀ ਡਿਊਟੀ ਕੀਤੀ ਆ, ਡਿਊਟੀ ਤੋਂ ਬਾਅਦ ਮੈਂ ਆ ਕੇ ਆ ਮੈਂ ਡਿਊਟੀ ਤੋਂ ਬਾਅਦ ਆ ਕੇ ਆਪਣੇ ਧਰਨੇ ਤੇ ਇੱਥੇ ਬੈਠੀ ਆ ਤੇ ਮੈਂ ਕਿਸਾਨਾਂ ਦਾ ਸਾਥ ਦੇਣਾ।
ਹਾਂ, ਏਦਾਂ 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 ਨਾ ਹੋਵੇ ਵੀ ਹੁਣ ਘਰ ਜਾਂਦਾ ਨੂੰ ਘਰ ਵਾਲਾ ਘਰ ਨਾ ਵੜਨ ਦੇਵੇ ਕਿ ਚੱਲ ਫਿਰ ਉੱਥੇ ਹੀ।
ਇਹ ਏਦਾਂ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ। ਉਹ ਉਦੋਂ ਆ ਕੇ ਕਿਸਾਨ ਹੋ ਜਾਣੇ ਆ, ਉਦੋਂ ਔਨ ਡਿਊਟੀ ਨਹੀਂ ਰਹਿਣੇ ਹੈਗੇ।
ਠੀਕ ਹੈ, ਅੱਛਾ, ਘਰ ਜਾਏ ਕਿਸਾਨ ਹੋਈਏ।
ਹਾਂਜੀ ਹਾਂਜੀ। ਵੱਧ ਤੋਂ ਵੱਧ ਕੀ ਹੋਊਗਾ, ਡਿਊਟੀ ਤਾਂ ਮੈਨੂੰ ਕਰ ਦੇਣਗੇ ਕਿ ਤੈਨੂੰ ਸਸਪੈਂਡ ਕਰ ਦਿੱਤਾ ਹੈ।
ਨੌਕਰੀ ਪਿਆਰੀ ਨਹੀਂ ਤੁਹਾਨੂੰ?
ਨੌਕਰੀ ਮੈਨੂੰ ਜਿੰਨੀ ਦੇਰ ਆ ਗਈ ਪਿਆਰੀ ਸੀਗੀ, ਹੁਣ ਮੈਨੂੰ ਨੌਕਰੀ ਨਹੀਂ ਆ। ਮੈਂ ਆਪਣੇ ਦੇਸ਼ ਲਈ ਕੁਝ ਕਰਨਾ ਚਾਹੁੰਦੀ ਆ, ਕਿਸਾਨਾਂ ਲਈ ਕੁਝ ਕਰਨਾ ਚਾਹੁੰਦੀ ਆ।
ਹੂੰ,
ਇਹ ਥੋੜੀ ਨਾ ਵਾ ਬਈ ਜੇ ਆਪਾਂ ਸਰਕਾਰ ਦੀ ਡਿਊਟੀ ਕਰਦੇ ਆ, ਜੇ ਰੱਬ ਨੇ ਡਿਊਟੀ ਦੇਤੀ ਆ, ਆਪਾਂ ਨੂੰ ਪੈਸਾ ਮਿਲਣ ਡਿਆ, ਆਪਾਂ ਕਿਉਂ ਨਹੀਂ ਲੈਣਾ?
ਵੱਡੀ ਗੱਲ ਹੈ।
ਉਹ ਆਪਾਂ ਲੈਣਾ ਵਾ, ਉਹ ਡਿਊਟੀ ਆਪਾਂ ਕਰਨੀ ਕਰਨੀ ਆ। ਪਰ ਜਿੱਥੇ ਜਦੋਂ ਆਪਣਾ ਹੱਕ ਬਣਦਾ, ਜਿੱਥੇ ਆਪਾਂ ਖੜਨਾ ਵਾ, ਉੱਥੇ ਆਪਾਂ ਛੁੱਟੀ ਵੀ ਲੈ ਸਕਦੇ ਆ। ਔਨ ਡਿਊਟੀ ਤੋਂ ਵਾਪਸ ਆ ਕੇ ਵੀ ਜਿਹੜੀ ਆ ਚੌਵੀ ਘੰਟੇ ਤਾਂ ਸਾਡੀ ਡਿਊਟੀ ਨਹੀਂ ਨਾ ਹੈਗੀ, ਚੌਵੀ ਘੰਟੇ ਤੋਂ ਬਾਅਦ ਜਿੱਥੇ ਜ਼ਰੂਰਤ ਪੈਂਦੀ ਆ, ਆਪਾਂ ਉਹਨਾਂ ਦੇ ਨਾਲ ਖੜੇ ਆ ਕਿਸਾਨ।
ਜੀ, ਰਾਤ ਦਾ ਜਿਹੜਾ ਐਕਸ਼ਨ ਹੋਇਆ ਕਿਸਾਨਾਂ ਦੇ ਉੱਪਰ, ਉਸ ਸਬੰਧ ਦੇ ਵਿੱਚ ਡੀਸੀ ਦਫ਼ਤਰ ਤਰਨਤਾਰਨ ਦੇ ਵਿੱਚ ਕਿਸਾਨਾਂ ਦਾ ਰਿਐਕਸ਼ਨ ਨਜ਼ਰ ਆਇਆ। ਬਹੁਤ ਵੱਡਾ ਇਕੱਠ ਜਿਹੜਾ ਵਾ ਇੱਥੇ ਡੀਸੀ ਦਫ਼ਤਰ ਤਰਨਤਾਰਨ ਦੇ ਵਿੱਚ ਹੋਇਆ। ਹੁਣੇ ਹੁਣੇ ਇੱਕ ਮਾਤਾ ਜੀ ਸਟੇਜ ਤੋਂ ਬੋਲ ਕੇ ਆਏ ਨੇ। ਮਾਤਾ ਜੀ, ਇੱਧਰਲੇ ਪਾਸੇ ਆ ਜਾਓ, ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਦਰਦ ਛਲਕ ਰਿਹਾ ਸੀ ਜਦੋਂ ਤੁਸੀਂ ਬੋਲ ਰਹੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਤੇ ਕਿਸਾਨਾਂ ਦੇ ਜਦੋਂ ਸ਼ੁਰੂ ਤੋਂ ਹੀ ਜ਼ੁਲਮ ਹੋ ਰਹੇ ਨੇ ਤੇ ਫਿਰ ਸਾਡੇ ਤੋਂ ਦਰਦ ਹੀ ਝਲਕੇਗਾ, ਹੋਰ ਤਾਂ ਕੁਝ ਝਲਕ ਹੀ ਨਹੀਂ ਸਕਦਾ, ਕਿਉਂਕਿ ਸਰਕਾਰ ਸਾਡੇ ਨਾਲ ਇੰਨੀਆਂ ਬੇਈਮਾਨੀਆਂ ਤੇ ਕਰ ਰਹੀ ਆ ਨਾ, ਠੱਗੀਆਂ ਮਾਰ ਰਹੀ ਆ। ਪਹਿਲਾਂ ਤਾਂ ਲੋਲੀਪੌਪ ਦੇ ਦਿੰਦੇ ਨੇ ਕਿ ਤੁਸੀਂ ਏਦਾਂ ਕਰ ਲਓ ਤੇ ਤੁਹਾਨੂੰ ਅਸੀਂ ਐ ਕਰ ਦਿੰਨੇ ਆ, ਡੱਲੇਵਾਲ ਸਾਹਿਬ ਤੁਸੀਂ ਮੈਡੀਕਲ ਸਹੂਲਤ ਲੈ ਲਓ ਤੇ ਅਸੀਂ ਮੰਗਾਂ ਮੰਨ ਲੈਂਦੇ ਆ। ਉਹਨਾਂ ਨੂੰ ਤਦ ਕਰਕੇ ਮਨਾਇਆ ਗਿਆ ਵੀ ਚੱਲ ਇਹ ਕਿਤੇ ਮਰ ਨਾ ਜਾਣ, ਤੇ ਪਰ ਉਹਨਾਂ ਨੇ ਤਾਂ ਮਰਨ ਦੀ ਠਾਨੀ ਹੋਈ ਸੀਗੀ ਕਿ ਅਸੀਂ ਮਰਨਾ ਹੀ ਮਰਨਾ ਹੈ।
ਹੂੰ
ਦੇਸ਼ ਵਾਸਤੇ ਮਰਨ ਵਾਸਤੇ ਨਾ ਬੜਾ ਗਰਵ ਮਹਿਸੂਸ ਹੁੰਦਾ ਹੈ। ਹੁਣ ਮੈਂ ਆਪਣਾ ਇੱਕ ਬੇਟਾ ਵਾ, ਮੈਂ ਆਪਣੇ ਬੇਟੇ ਨੂੰ ਭੇਜ ਚੁੱਕੀ ਆ, ਮੈਂ ਫ੍ਰੀ ਆ, ਮੈਂ ਆਪਣੀ ਡਿਊਟੀ ਕਰਦੀ ਆ। ਡਿਊਟੀ ਤੋਂ ਬਾਅਦ ਮੈਨੂੰ ਜਿੱਥੇ ਵੀ ਕੋਈ ਬੁਲਾਉਂਦਾ ਵਾ, ਮੈਂ ਉੱਥੇ ਜਾਂਦੀ ਆ ਤੇ ਆਪਣਾ ਏਦਾਂ ਹੀ ਮੈਂ ਸੰਘਰਸ਼ ਕਾਇਮ ਰੱਖੂੰਗੀ, ਨਾਲ ਲੇਡੀਜ਼ ਦੇ ਨਾਲ ਵੀ ਆ ਤੇ ਜੈਂਟਸ ਦੇ ਨਾਲ ਵੀ ਆ, ਪਰ ਮੈਂ ਕਿਸਾਨਾਂ ਦੇ ਨਾਲ ਹਮੇਸ਼ਾ ਹੀ ਰਹਾਂਗੀ।
ਤੁਹਾਡਾ ਤੁਹਾਡਾ ਨਾਮ ਕੀ ਹੈ ਤੇ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਮੇਰਾ ਨਾਮ ਲਖਵਿੰਦਰ ਕੌਰ ਗੰਡੀ ਵਿੰਡ ਆ ਤੇ ਮੈਂ ਆਜ਼ਾਦ ਹੀ ਆ।
ਹੂੰ ਆਜ਼ਾਦ ਹੋ।
ਹਾਂਜੀ।
ਇੱਕ ਤੁਸੀਂ ਘਟਨਾ ਦਾ ਜ਼ਿਕਰ ਕਰ ਰਹੇ ਸਟੇਜ ਦੇ ਉੱਪਰ ਵੀ ਤੁਹਾਡੇ ਘਰ ਦੇ ਵਿੱਚ ਫੈਮਿਲੀ ਦੇ ਵਿੱਚ ਕੋਈ ਗੱਲ ਹੋਈ, ਉਹ ਕਿਹੜੀ ਗੱਲ ਸੀ? ਆਪਣੇ ਪਤੀ ਦੇ ਨਾਲ ਉਹਨੂੰ ਦੱਸ ਕੇ ਆਏ ਹੋ ਕਿ ਉਹਨਾਂ ਕੋਲੋਂ ਚੋਰੀ ਤਾਂ ਨਹੀਂ ਆ ਗਏ ਕਿਤੇ?
ਸਰ, ਉਹ ਡਿਊਟੀ ਤੇ ਗਏ ਆ। ਇਸ ਟਾਈਮ ਮੈਂ ਵੀ ਡਿਊਟੀ ਤੇ ਹੀ ਆਈ ਆ, ਤਾਂ ਪਰ ਮੈਨੂੰ ਛੁੱਟੀ ਪਹਿਲਾਂ ਹੋ ਗਈ ਸੀਗੀ, ਮੇਰੇ ਤਿੰਨ ਦਿਨ ਦਾ ਸੈਮੀਨਾਰ ਸੀਗਾ। ਪਰ ਮੈਂ ਜਦੋਂ ਕਿਸਾਨਾਂ ਨੂੰ ਵੇਖਿਆ ਸੜਕ ਤੇ ਬੈਠਿਆ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਜਦੋਂ ਮੈਨੂੰ ਪਤਾ ਲੱਗਦਾ ਵੀ ਕਿਸਾਨਾਂ ਨਾਲ ਤੇ ਲੇਡੀਜ਼ ਦੇ ਨਾਲ ਕਿਤੇ ਧੱਕਾ ਹੋ ਰਿਹਾ ਹੈ, ਮੈਂ ਉੱਥੇ ਬੈਠਣਾ ਹੀ ਹੁੰਦਾ ਹੈ, ਭਾਵੇਂ ਮੇਰਾ ਘਰ ਵਾਲਾ ਹੋਵੇ ਤੇ ਭਾਵੇਂ ਸਰਕਾਰ ਹੋਵੇ। ਸਰਕਾਰ ਮੈਨੂੰ ਡਿਊਟੀ ਦੇਵੇ, ਕਹੇ ਕਿ ਔਨ ਡਿਊਟੀ ਸੀਗੀ ਤੇ ਧਰਨੇ ਤੇ ਬੈਠ ਗਈ ਆ, ਮੇਰਾ ਹੱਕ ਬਣਦਾ ਹੈ ਤੇ ਮੈਂ ਪ੍ਰੋਟੈਸਟ ਕਰਨ ਦਾ, ਤਾਂ ਮੈਂ ਆਪਣਾ ਹੱਕ ਹੋਰ ਰੱਖਦੀ ਆ ਬਈ ਮੈਂ ਕਿਤੇ ਵੀ।
ਤੁਸੀਂ ਔਨ ਡਿਊਟੀ ਹੋ ਇਸ ਵੇਲੇ, ਸਰਕਾਰੀ ਡਿਊਟੀ ਜੌਬ ਤੇ ਹੋ?
ਉਹ ਖਤਮ ਹੋ ਗਈ ਆ ਡਿਊਟੀ ਮੇਰੀ, ਖਤਮ ਹੋ ਚੁੱਕੀ ਆ ਇਸ ਟਾਈਮ।
ਖਤਮ ਹੋਣ ਤੋਂ ਬਾਅਦ ਆਏ ਹੋ। ਵੈਸੇ ਤੁਸੀਂ ਸਰਕਾਰੀ ਜੌਬ ਕਰ ਰਹੇ ਹੋ, ਤੁਹਾਡਾ ਘਰ ਵਾਲਾ ਵੀ ਕਰ ਰਿਹਾ, ਫੇਰ ਵੀ ਸਰਕਾਰ ਦੇ ਵਿਰੁੱਧ ਬੋਲ ਰਹੇ ਹੋ।
ਖਤਮ ਹੋ ਸਰਕਾਰੀ ਜੌਬ ਕਰਦੀ ਹਾਂ। ਹਾਂਜੀ, ਕਰਦਾ ਪਿਆ ਸਰ। ਉਹ ਪੁਲਿਸ ਦੇ ਵਿੱਚ ਨੇ, ਉਹ ਮੈਨੂੰ ਕਹਿੰਦੇ ਨੇ ਤੇ ਤੁਹਾਨੂੰ ਡੰਡੇ ਵੱਜਣੇ ਆ। ਮੈਂ ਕਿਹਾ ਮੈਂ ਕਹਿ ਡੰਡਿਆਂ ਤੋਂ ਨਹੀਂ ਡਰਦੀ ਹੈਗੀ।
ਅੱਛਾ, ਤੁਹਾਡਾ ਘਰ ਵਾਲਾ ਖੁਦ ਪੁਲਿਸ ਵਾਲਾ ਤੇ ਉਹਨੇ ਕਿਹਾ ਵੀ ਡੰਡੇ ਵੱਜਣੇ ਉੱਥੇ ਜਾਓਗੇ ਤੇ।
ਹਾਂਜੀ ਹਾਂਜੀ, ਵੱਜਣੇ ਵੱਜਣੇ ਆ, ਪਰ ਜਿਹੜੇ ਐਸ ਕਰਕੇ ਡੰਡੇ ਖਾਦੇ ਹੁੰਦੇ ਆ ਨਾ, ਇਹ ਘਰ ਵਾਲੇ ਦੇ ਡੰਡੇ ਜਾਂ ਕਿਸੇ ਦੇ ਨਹੀਂ ਹੁੰਦੇ, ਇਸ ਆਪਦੇ ਦੇਸ਼ ਲਈ ਤੇ ਆਪਦੇ ਹੱਕਾਂ ਲਈ ਖਾਦੇ ਹੁੰਦੇ ਨੇ।
ਇਹ ਇੱਕ ਬ੍ਰੇਕਿੰਗ ਨਿਊਜ਼ ਹੈ ਜੀ। ਇਹ ਬੀਬੀ, ਇੱਕ ਮਿੰਟ ਗੱਲ ਸੁਣ ਲਿਓ, ਇਹ ਬੀਬੀ ਦਾ ਘਰ ਵਾਲਾ ਪੁਲਿਸ ਦੇ ਵਿੱਚ ਹੈ, ਜਿਨ੍ਹਾਂ ਨੇ ਰਾਤ ਕਿਸਾਨਾਂ ਤੇ ਤਸ਼ੱਦਦ ਵੀ ਕੀਤਾ, ਡਾਂਗਾ ਵੀ ਵਰਾਈਆਂ ਤੇ ਪਿਆਰ ਨਾਲ ਚੁੱਕ ਕੇ ਵੀ ਖੜਿਆ। ਅੱਜ ਮਾਤਾ ਜੀ ਕਹਿ ਰਹੇ ਆ ਕਿ ਮੈਂ ਆਪਣੇ ਘਰ ਵਾਲੇ ਨੂੰ ਕਹਿ ਕੇ ਆਈ ਵੀ ਡਾਂਗਾ ਜਿਹੜੀਆਂ ਤੁਸੀਂ ਵਰਾਉਣੀਆਂ ਵਰਾ ਲਓ, ਪਰ ਮੈਂ ਧਰਨੇ ਤੇ ਜਾਵਾਂਗੀ। ਮਾਤਾ ਜੀ, ਏਦਾਂ ਹੀ ਆ?
ਏਦਾਂ ਹੀ ਆ, ਬਸ ਏਦਾਂ ਹੀ ਆ। ਮੈਂ ਤਾਂ ਹਮੇਸ਼ਾ ਹੀ ਉਹਨਾਂ ਨੂੰ ਇਹ ਕਹਿੰਦੀ ਆ ਵੀ ਤੁਸੀਂ ਆਪਣੀ ਡਿਊਟੀ ਕਰੋ, ਜਿਸ ਟਾਈਮ ਤੇ ਤੁਸੀਂ ਡਿਊਟੀ ਤੇ ਹੋ ਡਿਊਟੀ ਕਰੋ, ਬਾਅਦ ਵਿੱਚ ਤੁਸੀਂ ਵੀ ਕਿਸਾਨ ਆ ਤੇ ਮੈਂ ਵੀ ਕਿਸਾਨ ਆ।
ਵਾਹ,
ਇਹ ਥੋੜੀ ਨਾ ਵਾ ਬਈ ਜੇ ਆਪਾਂ ਸਰਕਾਰ ਦੀ ਡਿਊਟੀ ਕਰਦੇ ਆ, ਜੇ ਰੱਬ ਨੇ ਡਿਊਟੀ ਦੇਤੀ ਆ, ਆਪਾਂ ਨੂੰ ਪੈਸਾ ਮਿਲਣ ਡਿਆ, ਆਪਾਂ ਕਿਉਂ ਨਹੀਂ ਲੈਣਾ?
ਵੱਡੀ ਗੱਲ ਹੈ।
ਉਹ ਆਪਾਂ ਲੈਣਾ ਵਾ, ਉਹ ਡਿਊਟੀ ਆਪਾਂ ਕਰਨੀ ਕਰਨੀ ਆ। ਪਰ ਜਿੱਥੇ ਜਦੋਂ ਆਪਣਾ ਹੱਕ ਬਣਦਾ, ਜਿੱਥੇ ਆਪਾਂ ਖੜਨਾ ਵਾ, ਉੱਥੇ ਆਪਾਂ ਛੁੱਟੀ ਵੀ ਲੈ ਸਕਦੇ ਆ। ਔਨ ਡਿਊਟੀ ਤੋਂ ਵਾਪਸ ਆ ਕੇ ਵੀ ਜਿਹੜੀ ਇਹ ਚੌਵੀ ਘੰਟੇ ਤਾਂ ਸਾਡੀ ਡਿਊਟੀ ਨਹੀਂ ਨਾ ਹੈਗੀ, ਚੌਵੀ ਘੰਟੇ ਤੋਂ ਬਾਅਦ ਜਿੱਥੇ ਜ਼ਰੂਰਤ ਪੈਂਦੀ ਆ, ਆਪਾਂ ਉਹਨਾਂ ਦੇ ਨਾਲ ਖੜੇ ਆ ਕਿਸਾਨਾਂ ਦੇ।
ਅਕਸਰ ਅਸੀਂ ਜਦੋਂ ਕਈ ਵਾਰੀ ਨਾ ਕੋਈ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਕਿਸੇ ਮੁਲਾਜ਼ਮ ਦੇ ਨਾਲ ਅਸੀਂ ਗੱਲ ਕਰਨੀ ਹੁੰਦੀ, ਉਹ ਕਹਿੰਦਾ ਭਾਈ ਮੈਂ ਤਾਂ ਮੁਲਾਜ਼ਮ ਹਾਂ, ਮੇਰੇ ਨਾਲ ਨਾ ਗੱਲ ਕਰ।
ਸਰ, ਡਰਦੇ ਡਰਦੇ ਨੇ ਲੋਕੀ, ਡਰਦੇ ਨੇ। ਵੱਧ ਤੋਂ ਵੱਧ ਕੀ ਹੋਊਗਾ? ਡਿਊਟੀ ਤਾਂ ਮੈਨੂੰ ਕਰ ਦੇਣਗੇ ਕਿ ਤੈਨੂੰ ਸਸਪੈਂਡ ਕਰ ਦਿੱਤਾ ਹੈ।
ਨੌਕਰੀ ਪਿਆਰੀ ਨਹੀਂ ਤੁਹਾਨੂੰ?
ਨੌਕਰੀ ਮੈਨੂੰ ਜਿੰਨੀ ਦੇਰ ਆ ਗਈ ਪਿਆਰੀ ਸੀਗੀ, ਹੁਣ ਮੈਨੂੰ ਨੌਕਰੀ ਨਹੀਂ ਆ। ਮੈਂ ਆਪਣੇ ਦੇਸ਼ ਲਈ ਕੁਝ ਕਰਨਾ ਚਾਹੁੰਦੀ ਆ, ਕਿਸਾਨਾਂ ਲਈ ਕੁਝ ਕਰਨਾ ਚਾਹੁੰਦੀ ਆ।
ਹੂੰ ਕਿਸਾਨਾਂ ਲਈ ਕੁਝ ਕਰਨਾ ਚਾਹੁੰਦੇ।
ਹਾਂਜੀ।
ਤੋ ਇਹ ਇਹ ਤੁਹਾਡੀ ਆ ਵੀਡੀਓ ਚੱਲਣ ਤੋਂ ਬਾਅਦ ਹੋ ਸਕਦਾ ਸਰਕਾਰ ਵੱਲੋਂ ਤੁਹਾਡੇ ਤੇ ਕੋਈ ਐਕਸ਼ਨ ਹੋ ਜਾਏ।
ਮੇਰੇ ਤੇ ਐਕਸ਼ਨ ਆਵੇਗਾ, ਕਹਿਣਗੇ ਕਿ ਇਹ ਡਿਊਟੀ ਤੇ ਗਈ ਸੀਗੀ ਤੇ ਉੱਥੇ ਕਿਸਾਨਾਂ ਦੇ ਧਰਨੇ 'ਚ ਬੈਠੀ ਸੀਗੀ।
ਹੂੰ
ਮੈਨੂੰ ਇਸ ਗੱਲ ਦਾ ਡਰ ਨਹੀਂ ਆ, ਮੈਂ ਆਪਣੀ ਡਿਊਟੀ ਕੀਤੀ ਆ, ਡਿਊਟੀ ਤੋਂ ਬਾਅਦ ਮੈਂ ਆ ਕੇ ਆ, ਮੈਂ ਡਿਊਟੀ ਤੋਂ ਬਾਅਦ ਆ ਕੇ ਆਪਣੇ ਧਰਨੇ ਤੇ ਇੱਥੇ ਬੈਠੀ ਆ ਤੇ ਮੈਂ ਕਿਸਾਨਾਂ ਦਾ ਸਾਥ ਦੇਣਾ।
ਹਾਂ, ਏਦਾਂ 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 ਨਾ ਹੋਵੇ ਵੀ ਹੁਣ ਘਰ ਜਾਂਦਾ ਨੂੰ ਘਰ ਵਾਲਾ ਘਰ ਨਾ ਵੜਨ ਦੇਵੇ ਕਿ ਚੱਲ ਫਿਰ ਉੱਥੇ ਹੀ।
ਇਹ ਏਦਾਂ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ, ਉਹ ਉਦੋਂ ਆ ਕੇ ਕਿਸਾਨ ਹੋ ਜਾਣੇ ਆ, ਉਦੋਂ ਔਨ ਡਿਊਟੀ ਨਹੀਂ ਰਹਿਣੇ ਹੈਗੇ।
ਠੀਕ ਹੈ, ਅੱਛਾ, ਘਰ ਜਾਏ ਕਿਸਾਨ ਹੋਏ ਨੇ, ਕਿਉਂਕਿ ਤੁਸੀਂ ਕਹਿ ਰਹੇ ਹੋ ਨਾ।
ਹਾਂਜੀ ਹਾਂਜੀ। ਮੈਂ ਖੁਦ ਮੈਂ ਖੁਦ ਘਰ ਕੰਮ ਕਰਦੀ ਖੇਤੀਬਾੜੀ ਦਾ, ਮੈਂ ਸਬਜ਼ੀ ਲਾਉਂਦੀ ਆ, ਗੋਭੀਆਂ ਲਾਉਂਦੀ ਆ, ਸਾਰਾ ਕੁਝ ਕਰਦੀ ਹੈਗੀ ਆ।
ਵੈਰੀ ਗੁੱਡ।
ਮੈਂ ਇਹ ਨਹੀਂ ਆ ਵੀ ਇਕੱਲੀ ਡਿਊਟੀ ਕਰਦੇ ਆ ਦੋਨੋਂ ਜੀ ਤੇ ਚੱਲ। ਹੁਣ ਉਹ ਵੀ ਜਦੋਂ ਡਿਊਟੀ ਤੇ ਆਉਣਗੇ, ਉਹਨਾਂ ਨੇ ਵੀ ਖੇਤਾਂ 'ਚ ਜਾਣਾ ਤੇ ਆਪਣਾ ਕੰਮ ਕਰਨਾ ਹੈਗਾ।
ਅੱਛਾ ਅੱਛਾ, ਚਲੋ ਥੋੜਾ ਜਿਹਾ ਆਪਾਂ ਮੁੱਦੇ ਤੋਂ ਹਟ ਕੇ ਆਉਂਦੇ ਹਾਂ। ਘਰ ਦੇ ਵਿੱਚ ਜਦੋਂ ਹੁੰਦੇ ਹੋ ਤੁਸੀਂ, ਜਦੋਂ ਕਿਸਾਨੀ ਅੰਦੋਲਨ ਦੀਆਂ ਤਸਵੀਰਾਂ ਦੇਖਦੇ ਹੋ, ਜੋ ਉਧਰੋਂ ਉਧਰ ਕਈ ਵਾਰੀ ਧੱਕਾ ਮੁੱਕੀ ਵੀ ਹੁੰਦਾ ਹੈ, ਡਾਂਗਾ ਵੀ ਖੜਕਦੀਆਂ, ਉਹ ਜਿਹੜੇ ਭਾਜੀ ਹੁੰਦੇ ਨੇ ਉਹ ਪੁਲਿਸ ਵਾਲਿਆਂ ਦੀ ਸਾਈਡ ਹੁੰਦੇ ਕਿ ਕਿਸਾਨਾਂ ਦੀ ਸਾਈਡ ਹੁੰਦੇ ਘਰ ਦੇ ਵਿੱਚ?
ਹਾਂਜੀ। ਘਰ ਦੇ ਵਿੱਚ ਘਰ ਦੇ ਵਿੱਚ ਉਹ ਮੇਰੀ ਸਾਈਡ ਹੀ ਹੁੰਦੇ ਆ, ਉਹ ਮੇਰੀ ਸਾਈਡ ਹੁੰਦੇ ਆ।
ਅੱਛਾ,
ਡਿਊਟੀ ਟਾਈਮ ਉਹ ਡਿਊਟੀ ਤੇ ਹੁੰਦੇ ਆ, ਪਰ ਘਰ ਵਿੱਚ ਉਹ ਮੇਰੇ ਨਾਲ ਹੁੰਦੇ ਆ।
ਘਰ ਵਿੱਚ।
ਹਾਂਜੀ।
ਸੋ ਇਹ ਬਹੁਤ ਇੰਟਰਸਟਿੰਗ ਸਟੋਰੀ ਸੀ ਇਹ ਵੀ ਇੱਕ ਕਿ ਘਰ ਵਾਲਾ ਪੁਲਿਸ ਦੇ ਵਿੱਚ ਹੈ, ਆਪ ਵੀ ਭੈਣ ਜੀ ਡਿਊਟੀ ਕਰਦੇ ਨੇ ਤੇ ਅੱਜ ਕਿਸਾਨਾਂ ਦਾ ਧਰਨਾ ਦੇਖ ਕੇ ਤੇ ਸੜਕ ਦੇ ਉੱਤੇ ਹੀ ਖੜ ਕੇ ਕਹਿੰਦੇ ਭਾਈ ਤੁਸੀਂ ਡਾਂਗਾ ਚਲਾਓ, ਅਸੀਂ ਪ੍ਰੋਟੈਸਟ ਕਰਾਂਗੇ ਹੀ ਕਰਾਂਗੇ। ਕੁਝ ਹੋਰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਖੂਬਸੂਰਤ ਤਸਵੀਰ ਆਹ ਦੇਖ ਲਓ, ਆਹ ਖੜੇ ਹੋ, ਕਿੰਨੀਆਂ ਕੁ ਡਾਂਗਾ ਮਾਰੋਗੇ ਇਹਨਾਂ ਨੂੰ, ਇਹ ਦੇਖ ਲਓ। ਆਪਣੇ ਆਪ ਹੁਣ ਪ੍ਰਸ਼ਾਦਾ ਛਕ ਲਿਆ, ਜੇ ਕੋਈ ਪੁਲਿਸ ਵਾਲਾ ਆ ਗਿਆ, ਜਿਹੜੇ ਡਾਂਗ ਵਰਾਉਣ ਵਾਲੇ ਉਹਨਾਂ ਨੂੰ ਵੀ ਆਵਾਜ਼ਾਂ ਮਾਰੀ ਜਾਂਦੇ, ਆਜੋ ਭਾਈ ਪ੍ਰਸ਼ਾਦਾ ਛਕ ਲਓ। ਆ ਹੁਣ ਇਹਨਾਂ ਨੂੰ ਕਿਹੜਾ ਉਠਾ ਲਓ, ਇਹਨਾਂ ਨੂੰ ਹਰਾਉਣ ਵਾਲਾ ਹੈਗਾ ਕੋਈ ਦੱਸੋ? ਆ ਆ ਦੇਖ ਲਓ, ਇਧਰਲੇ ਪਾਸੇ ਗੁਰੂ ਕਾ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਇਹ ਮੇਰਾ ਖਿਆਲ ਹੈ ਵੀ ਸਭ ਤੋਂ ਵਧੀਆ ਤਸਵੀਰ ਇਹੀ ਹੈ ਕਿ ਜਿਹੜੇ ਰਾਤ ਸਾਨੂੰ ਡਾਂਗਾ ਮਾਰਦੇ ਨੇ ਉਹਨਾਂ ਨੂੰ ਮੁੜ ਕੇ ਪ੍ਰਸ਼ਾਦੇ ਵਾਸਤੇ ਵੀ ਸੱਦਿਆ ਜਾਂਦਾ ਕਿ ਭਾਈ ਡਾਂਗਾ ਤਾਂ ਤੁਸੀਂ ਬਣਾਉਣੀ ਹੈ ਬਣਾਉਣੀ ਹੈ, ਆ ਕੇ ਨਾਲ ਪ੍ਰਸ਼ਾਦਾ ਵੀ ਛਕ ਲਓ। ਪਿਛਲੇ ਬੰਨੇ ਦੇਖ ਸਕਦੇ ਹੋ ਤੁਸੀਂ ਕਿ ਮੁਲਾਜ਼ਮ ਸਾਹਿਬ ਉਹ ਵੀ ਜਾ ਰਹੇ ਨੇ ਤੇ ਪੂਰਾ ਜਿਹੜਾ ਇਲਾਕਾ ਇਹਨੂੰ ਛਾਉਣੀ ਦੇ ਵਿੱਚ ਬਦਲ ਦਿੱਤਾ ਗਿਆ ਵਾ। ਬਹੁਤ ਸਾਰੇ ਲੋਕ ਜਿਹੜੇ ਆ ਇਸ ਕਿਸਾਨੀ ਅੰਦੋਲਨ ਵਿੱਚ ਪਹੁੰਚੇ ਨੇ। ਸਾਡੇ ਨਾਲ ਬਾਪੂ ਜੀ ਜੁੜ ਰਹੇ। ਬਾਪੂ ਜੀ ਕਿਵੇਂ ਦੇਖਦੇ ਹੋ? ਉਹ ਤੇਰਾ ਭਲਾ ਹੋਵੇ। ਚਲੋ ਕੋਈ ਗੱਲ ਨਹੀਂ, ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਡੇ ਨਾਲ ਕਿਸਾਨ ਆਗੂ ਸਤਨਾਮ ਸਿੰਘ ਜੀ, ਕਿਹੜਾ ਪਿੰਡ?
ਮਾਨੋ ਮਾਨੋ ਚੱਲ।
ਮਾਣੋਚਾਲ ਜੁੜ ਰਹੇ ਨੇ, ਆਓ ਕਰਦੇ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਮੈਂ ਸਤਨਾਮ ਸਿੰਘ ਮਾਨੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਸੂਬਾ ਕੋਰ ਕਮੇਟੀ ਮੈਂਬਰ ਜੀ।
ਕਿਵੇਂ ਦੇਖਦੇ ਹੋ ਜੀ ਰਾਤ ਵਾਲੀ ਘਟਨਾ ਨੂੰ?
ਵੇਖੋ ਜੀ, ਬਹੁਤ ਮਾੜੀ ਘਟਨਾ ਰਾਤ ਵਾਲੀ ਜੋ ਕੀਤੀ ਆ। ਜੋ ਆਪਾਂ ਪਿੱਛੇ ਇਤਿਹਾਸ ਸੁਣਦੇ ਆ ਰਹੇ ਹਾਂ ਵੀ ਔਰੰਗਜ਼ੇਬ ਦੀ ਸਰਕਾਰ ਨੇ, ਅਹਿਮਦ ਸ਼ਾਹ ਦੀ ਨਾਦੀ ਨਾਦਰ ਸ਼ਾਹ ਦੀ ਸਰਕਾਰ ਨੇ ਜਿਹੜਾ ਵਾ ਆਹ ਕੁਝ ਕਰਦਾ ਰਿਹਾ, ਤੇ ਉਹ ਰੂਪ ਜਿਹੜਾ ਵਾ ਭਗਵੰਤ ਮਾਨ ਸਰਕਾਰ ਦਾ ਜਿਹੜਾ ਵਾ ਅਹਿਮਦ ਸ਼ਾਹ ਅਬਦਾਲੀ ਵਾਲਾ, ਨਾਦਰ ਸ਼ਾਹ ਵਾਲਾ, ਔਰੰਗਜ਼ੇਬ ਵਾਲਾ ਜਿਹੜਾ ਵਾ ਰਾਤ ਦਿਖਾਲੀ ਦਿੱਤਾ ਵਾ।
ਹੂੰ
ਜੋ ਉਸੇ ਹੀ ਤਰਜ਼ ਦੇ ਉੱਤੇ ਜੋ ਕੁਝ ਕੀਤਾ ਵਾ ਵੀ ਇੱਕ ਸ਼ਾਂਤਮਈ ਅੰਦੋਲਨ ਕਰ ਲਿਆ ਲੋਕਾਂ ਤੇ, ਆਪਣੀ ਹੱਕ ਮੰਗ ਰਹੇ ਲੋਕਾਂ ਤੇ, ਜਿਹੜਾ ਵਾ ਇੱਕ ਬੰਨੇ ਮੀਟਿੰਗ ਸੱਦ ਲੈਣੀ, ਕੇਂਦਰੀ ਮੰਤਰੀ ਆਣ ਕੇ ਮੀਟਿੰਗ ਕਰ ਰਹੇ ਆ, ਅਗਲੇ ਬੰਨੇ ਚਾਰ ਤਰੀਕ ਚਾਰ ਮਈ ਦੇਣ ਜਾ ਰਹੇ ਆ। ਉਹ ਜਿਹੜਾ ਵਾ ਸਾਰਾ ਕੁਝ ਛਿੱਕੇ ਟੰਗ ਕੇ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ, ਆਗੂਆਂ ਨੂੰ। ਉਸ ਤੋਂ ਬਾਅਦ ਆ ਜੋ ਆਪਰੇਸ਼ਨ ਕੀਤਾ ਵਾ, ਅਸੀਂ
ਤੁਸੀਂ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਭਗਵੰਤ ਮਾਨ ਧੋਖਾ ਕਰ ਗਿਆ, ਸਾਡੇ ਨਾਲ ਡਾਂਗਾ ਮਾਰ ਗਿਆ, ਸਾਨੂੰ ਸਾਡਾ ਤੰਬੂ ਤੋੜਤੇ ਹਨ, ਇਹੀ ਕਹਿ ਰਹੇ ਹੋ ਨਾ? ਪਰ ਉਹ ਕੱਲ ਦੇ ਉਹਨਾਂ ਦੇ ਜਿੰਨੇ ਵੀ ਲੀਡਰ ਸਾਹਿਬਾਨ ਤਕਰੀਬਨ ਤਕਰੀਬਨ ਸਾਰੀ ਉਹਨਾਂ ਦੀ ਕੈਬਨਿਟ ਦੇ ਬਿਆਨ ਆ ਚੁੱਕੇ ਆ, ਅਸੀਂ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ, ਭਾਵੇਂ ਉਹ ਲਾਲਜੀਤ ਭੁੱਲਰ ਜੀ ਹੋਣ, ਭਾਵੇਂ ਉਹ ਕੰਗ ਸਾਹਿਬ ਹੋਣ, ਚੀਮਾ ਸਾਹਿਬ ਹੋਣ, ਬਹੁਤ ਸਾਰੇ ਵੱਡੇ ਲੀਡਰਾਂ ਦੇ ਬਿਆਨ ਆਏ ਆ ਕਿ ਅਸੀਂ ਤਾਂ ਬਈ ਕਿਸਾਨਾਂ ਦੇ ਨਾਲ ਖੜੇ ਆ।
ਵੇਖੋ ਜੀ, ਇਹ ਚੀਜ਼ ਤੇ ਤੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅੱਜ ਪੂਰਾ ਵਰਲਡ ਵੇਖ ਰਿਹਾ ਵੀ ਜੋ ਕਿਸਾਨਾਂ ਦੇ ਉੱਤੇ ਧੱਕਾ ਕੀਤਾ, ਜੋ ਕਿਸਾਨਾਂ ਦਾ ਹਾਲਤ ਕੀਤੀ ਆ, ਟਰਾਲੀਆਂ ਟਰੈਕਟਰ ਮਾਰੇ ਚੁੱਕ ਚੁੱਕ ਕੇ, ਸਟੇਜ ਭੰਨ ਘੱਤੀ, ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ, ਰਾਤ ਘੇਰੇ ਪਾ ਛੱਡੇ ਕਿਸਾਨਾਂ ਦੇ ਘਰਾਂ ਨੂੰ। ਦੱਸੋ ਕਿਸਾਨ ਕਿਹੜੀ ਵੱਖਰੀ ਮੰਗ ਲੈ ਕੇ ਗਏ? ਜੇ ਲਾਲਜੀਤ ਭੁੱਲਰ ਦੀ ਗੱਲ ਕਰ ਲਈਏ, ਚਾਹੇ ਹੋਰ ਸਾਰੇ ਕੈਬਨਿਟ ਮੰਤਰੀਆਂ ਦੀ ਗੱਲ ਕਰ ਲਈਏ, ਇਹਨਾਂ ਚੋਂ ਲਗਭਗ ਸਾਰੇ ਜਿਹੜੇ ਆ ਖੇਤੀ ਨਾਲ ਜਿਹੜਾ ਵਾ ਸੰਬੰਧਿਤ ਰੱਖਣ ਵਾਲੇ ਆ।
ਹੂੰ
ਆ ਲੋਕਾਂ ਨੂੰ ਮਸ਼ੀਨਾਂ ਤੇ ਚੜ੍ਹ ਚੜ੍ਹ ਕੇ ਕਣਕ ਵੱਢਦੇ, ਝੋਨਾ ਵੱਢਦੇ ਦਿਖਾਉਂਦੇ ਆ, ਟਰੈਕਟਰਾਂ ਦੇ ਉੱਤੇ ਬਹਿ ਕੇ ਤੂੜੀ ਬਣਾਉਂਦੇ ਵਿਖਾਉਂਦੇ ਲੋਕਾਂ ਨੂੰ। ਤੇ ਫਿਰ ਉਹ ਕਿਸਾਨ ਹੀ ਉਹੋ ਹੀ ਕਿਸਾਨ ਜਿਹੜੇ ਆਪਣੇ ਹੱਕ ਮੰਗ ਰਹੇ ਸੀ, ਉਹਨਾਂ ਕਿਸਾਨਾਂ ਦੇ ਉੱਤੇ ਧੱਕਾ ਕੀਤਾ।
ਹੂੰ
ਇਹ ਗੱਲਾਂ ਕਹਿਣ ਨੂੰ ਆ, ਮੂੰਹ ਦੇ ਨਾਲ ਆ, ਅਮਲੀ ਰੂਪ ਕੁਝ ਹੋਰ ਦਿੱਤਾ, ਅੰਦਰ ਕੁਝ ਹੋਰ ਆ, ਅੰਦਰ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਸਾਰਾ ਕੁਝ ਭੁਗਤ ਰਿਹਾ।
ਪਰ ਅਗਲੇ ਅਗਲੇ ਤਾਂ ਇਹ ਵੀ ਗੱਲ ਕਹਿ ਰਹੇ ਨੇ ਵੀ ਸਾਡੇ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਇਹਨਾਂ ਦੀਆਂ ਮੰਗਾਂ ਦਾ, ਮੰਗਾਂ ਤੇ ਇਹਨਾਂ ਦੀਆਂ ਸੈਂਟਰ ਨਾਲ ਆ, ਸਾਨੂੰ ਤਾਂ ਸਾਨੂੰ ਤਾਂ ਵਿੱਚ ਐਵੇਂ ਰਗੜਿਆ ਜਾ ਰਿਹਾ।
ਤੇ ਜਾਂ ਸੈਂਟਰ ਨਾਲ ਸੈਂਟਰ ਦੇ ਮਤਲਬ ਅਸੀਂ ਜਾਂ ਦਿੱਲੀ ਨੂੰ ਜਾ ਰਹੇ ਦਿੱਲੀ ਨੂੰ ਜਾ ਰਹੇ ਸਾਂ ਦਿੱਲੀ ਨੂੰ ਜਾ ਰਹੇ ਸਾਂ, ਰਾਹ ਦੇ ਵਿੱਚ ਰੋਕਿਆ ਗਿਆ।
ਆ ਰਿਹਾ ਤੁਹਾਡੇ ਕੋਲ, ਆ ਰਿਹਾ। ਹਾਂ ਹਾਂ
ਇਹ ਸਰਕਾਰ ਦਾ ਇੱਕ ਵੀ ਬਿਆਨ ਨਹੀਂ ਆਇਆ, ਇੱਕ ਵੀ ਬਿਆਨ ਨਹੀਂ ਆਇਆ ਇਸ ਸਰਕਾਰ ਦਾ ਵੀ ਇਹਨਾਂ ਨੂੰ ਰਸਤਾ ਪੰਜਾਬ ਦੇ ਵਿੱਚ ਆਣ ਕੇ ਜਿਹੜਾ ਵਾ ਕੰਧਾਂ ਕੀਤੀਆਂ ਗਈਆਂ, ਪੰਜਾਬ ਦੇ ਵਿੱਚ ਆਣ ਕੇ ਬੈਰੀਕੇਡ ਕੀਤੀ ਗਈ।
ਹਾਂ
ਭਗਵੰਤ ਮਾਨ ਦੀ ਸਰਕਾਰ ਨੇ ਇੱਕ ਵੀ ਨਹੀਂ ਬੈਰੀਕੇਡ ਖੜਾਈ। ਫਿਰ ਪੰਜਾਬ ਦੇ ਵਿੱਚ ਗੋਲੇ ਡਰੋਨਾਂ ਦੇ ਨਾਲ ਆਣ ਕੇ ਸੁੱਟਦੇ ਰਹੇ, ਸ਼ੁਭ ਕਰਨ ਨੂੰ ਪੰਜਾਬ ਦੇ ਵਿੱਚ ਸ਼ਹੀਦ ਕੀਤਾ, ਇੱਕ ਵਾਰ ਇਹਨਾਂ ਦਾ ਬਿਆਨ ਨਹੀਂ ਆਇਆ। ਇਸ ਕਰਕੇ ਕੀ ਕਹੋਗੇ ਤੁਸੀਂ? ਤੇ ਇਸ ਕਰਕੇ ਅਸੀਂ ਸਾਫ਼ ਕਹਿੰਦੇ ਆ ਵੀ ਦੋਨੇ ਚਿਹਰੇ ਇੱਕੋ ਜਿਹੇ ਆ, ਮੋਦੀ ਦਾ ਤੇ ਭਗਵੰਤ ਮਾਨ ਦਾ ਕੋਈ ਫਰਕ ਨਹੀਂ। ਪਿੱਛੇ ਜੋ ਕੰਮ ਕਰ ਰਹੇ ਉਹ ਕਾਰਪੋਰੇਟ ਘਰਾਣਿਆਂ ਦੇ, ਅਡਾਨੀਆਂ ਅੰਬਾਨੀਆਂ ਦੇ ਕਹਿਣ ਦੇ ਉੱਤੇ ਕਰ ਰਿਹਾ। ਇਹ ਆ ਜੀ, ਹੁਣ ਇਸ ਕਰਕੇ ਸਾਡੀ ਕੋਈ ਮੀਟਿੰਗ ਉੱਥੇ ਜਾ ਰਹੇ।
ਬਹੁਤ ਬਹੁਤ ਧੰਨਵਾਦ ਜੀ। ਸੋ ਕਿਸਾਨ ਆਗੂਆਂ ਦੇ ਬਹੁਤ ਤਿੱਖੇ ਬਿਆਨ ਆ ਰਹੇ ਨੇ ਤੇ ਨਾਲ ਦੀ ਨਾਲ ਆਪਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਵੱਡਾ ਇਕੱਠ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਤਸਵੀਰ ਨੇੜੇ ਕਰਕੇ ਦਿਖਾ ਦਿਓ ਕਿ ਬੀਆਂ ਦਾ ਵੀ ਔਰ ਨਾਲ ਜਿੰਨੇ ਵੀ ਸਾਡੇ ਕਿਸਾਨ ਆਗੂ ਨੇ ਬਹੁਤ ਵੱਡੇ ਇਕੱਠ ਦੇ ਵਿੱਚ ਤਰਨਤਾਰਨ ਦੀ ਧਰਤੀ ਤੇ ਪਹੁੰਚੇ ਨੇ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਕਿਸਾਨਾਂ ਦੇ ਵਿੱਚ ਡਾਢਾ ਜਿਹੜਾ ਰੋਸ ਆ ਉਹ ਪਾਇਆ ਜਾ ਰਿਹਾ। ਸੋ ਇਸ ਵੇਲੇ ਤਸਵੀਰਾਂ ਜਿਹੜੀਆਂ ਇਹ ਤਰਨਤਾਰਨ ਤੋਂ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਜਿਹੜਾ ਹਾਈਵੇ ਆ, ਇਹਨੂੰ ਬਠਿੰਡਾ ਤੋਂ ਅੰਮ੍ਰਿਤਸਰ ਵਾਲਾ ਰੋਡ ਜਿਹੜਾ ਉਹ ਕਿਹਾ ਜਾਂਦਾ ਹੈ, ਤੇ ਇਹ ਰੋਡ ਜਿਹੜਾ ਬਿਲਕੁਲ ਹੀ ਕਿਸਾਨਾਂ ਨੇ ਬਲੌਕ ਵੀ ਨਹੀਂ ਕੀਤਾ ਤੇ ਆਪਣਾ ਰੋਸ ਜਿਹੜਾ ਵਾ ਉਹ ਵੀ ਜ਼ਾਹਰ ਕਰ ਰਹੇ ਨੇ।
ਨਹੀਂ, ਉਹ ਤੁਸੀਂ ਪੁੱਛੋਗੇ ਨਾ ਸਵਾਲ, ਸਵਾਲ ਪੁੱਛੋ, ਫਿਰ ਉਸ ਹਿਸਾਬ ਨਾਲ
ਹਾਂ, ਮੈਂ ਦੱਸਦਾ ਮੈਂ ਦੱਸਦਾ ਹਾਂ। ਸੋ ਥੋੜੇ ਹੋਰ ਪਿੱਛੇ ਥੋੜੇ ਜਥੇਦਾਰ ਸਾਹਿਬ ਜੁੜੇ ਨੇ ਤੇ ਬਾਬਾ ਜੀ ਨੇ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਵੀ ਆਪਾਂ ਹਿੰਦੀ 'ਚ ਗੱਲ ਕਰੀਏ, ਜਿਹੜੇ ਉੱਥੋਂ ਦੇ ਹਾਕਮ ਬੈਠੇ ਨਾ, ਤਾਂ ਜੋ ਉਹਨਾਂ ਨੂੰ ਵੀ ਸਮਝ ਆਵੇ ਕਿ ਅਸੀਂ ਵੀ ਹਿੰਦੀ ਬੋਲ ਸਕਦੇ ਹਾਂ। ਸੋ ਬਾਬਾ ਜੀ, पहले तो आपका बहुत बहुत स्वागत है
हाँ जी, welcome जी आपका भी बहुत धन्यवाद।
जी। क्या कहना चाहते हो इस पूरे मसले के बारे में?
मैं केंद्र सरकार को और पंजाब सरकार को ये बहुत ही निंदनयोग घटना हुई है जो कल मीटिंग पे बुला के किसानों को, देश भर के किसान आए थे, खाली पंजाब स्टेट का नहीं है, पूरे देश की सभी स्टेटों से तकरीबन बीस स्टेटों स्टेटों से किसान आए थे वहाँ पे मीटिंग में। मीटिंग में बुलाया गया और जो अपना शांत शांति से अपना प्रदर्शन कर रहे थे उनको तकरीबन तेरह महीने से ऊपर हो गए इस धरने को चलते हुए, और जिसमें उनको धोखे से बुलाया गया, मीटिंग के लिए बुलाया गया और जैसे ही मीटिंग समाप्त हुई है पंजाब में एंट्री करते ही, हरियाणा से चंडीगढ़ से जैसे आए हैं पंजाब में एंट्री होते ही जो पंजाब की सरकार भगवंत मान की सरकार ने उन पर अटैक करा और सबको उनको गिरफ्तारी, बड़े किसानों को जो हमारे जो मेन नेता हैं उनको गिरफ्तार किया गया। और जो शंभू बॉर्डर खनौरी बॉर्डर पे लगातार तेरह महीने से प्रदर्शन कर रहे हैं, शांतमय कर रहे हैं, उनके जितने भी घर बनाए हुए हैं सब तोड़ फोड़ दिए, ट्रोलियां किसानों की, वो पूरे देश की मांग को लेके बैठे हैं, खाली पंजाब की मांग नहीं है, खाली किसान और मजदूर की मांग नहीं है, पूरे देश के दुकानदार जो बड़े बड़े मॉल खा गए दुकानों को, ये सब कारपोरेट घरानों के हित में जा रही है सरकार है जो मोदी सरकार, केंद्र सरकार है जो उनका पक्ष पूर्ति है सारा, और पूरे देश को ये खोखला कर रही है, बड़े बड़े मॉल बना दिए और जितना भी ये किसानों की ज़मीन कुछ रोडों में खींच रहे हैं और किसानी से अलग हटाना चाहते हैं, क्योंकि अगर एम एस पी दें तो लहसुन का रेट आपने देखा पंजाब में लगातार, पंजाब में क्या देश भर में तीन सौ चार सौ रुपये से ऊपर रेट रहा। और आज किसान के पास एम पी में हमारा फार्म है, वहाँ पे बहुत लहसुन है जिसकी आज कीमत उस पर तीस रुपये चालीस रुपये मिल रही है। और सरकार को ये बताना चाहते हैं, हम देश भर को ये बताना चाहते हैं किसानों को कि अगर सरकार हमको एम एस पी दे, तीस रुपये पैंतीस रुपये लहसुन का रेट रहे तो किसान को भी पता हो कि मेरे को फसल का ये रेट मिलेगा और मेरे को ये इसमें ये बचत होगी। जब किसान के पास होता है तो उसकी कीमत बीस रुपये पच्चीस रुपये तीस रुपये रह जाती है, और जब ये बड़े बड़े गोदामों में भर देते हैं और बड़े बड़े जो व्यापारी हैं, व्यापारी वर्ग है, इसका रेट चार सौ रुपये, प्याज का रेट सौ रुपया और दालों का रेट है जो दो सौ ढाई सौ रुपये तक पहुंचाते हैं। और एम एस पी सरकार अगर एक किसानों को पचास रुपये भी दे दालों की तो किसान की पूर्ति होती है। अगर गेहूं का रेट पैंतीस चालीस रुपये किलो के हिसाब से, पैंतीस सौ चार हज़ार के क्विंटल के हिसाब से दे और पूरे किसान में जो पूरा देश उसको खा सकता है। अगर ये बड़े गोदामों में चले गया यही अनाज तो ये आम आदमी की पहुंच से दूर हो जाएगा। आपका धन्यवाद जी।
आपने देखा होगा कि जैसे आप आप लोग ये कह रहे हैं कि कारपोरेट घरानों का बाइकाट होना चाहिए, यही कह रहे हैं ना आप? लेकिन मैं आपने देखा होगा कि बहुत सारे किसान भाई जो हैं वो अ, मंडियों से चोरी छप्पी जाके कारपोरेट घरानों को अपनी फसल भी बेच के आए हैं, उन लोगों को क्या कहना चाहोगे?
उनको ये कहना चाहूँगा कि वो निंदन योग्य हैं। वो किसानों, वो आज तो उनको थोड़ा सा लालच दे के किसानों का सीधा वो अपने अपने वो गोदामों में माल मंगवा लेते हैं, थोड़ा सा लालच देकर, पर आने वाले समय में उनको पछताना पड़ेगा जब ये सारी ज़मीन भी अंबानी अडानियों की बड़े घरानों की हो जाएंगी। तो ये टिप्पन हाथ में लेकर टिप्पन हाथ में लेके जब किसान और मजदूर जाएगा तो उसके पास ज़मीन नहीं होगी, तो ये बहुत मुश्किल का सामना करना पड़ेगा। इसलिए उन भाइयों को हम बेनती करना चाहते हैं कि किसानों मजदूरों का साथ दो। खाली किसानों मजदूर के लिए नहीं, पूरे देश की जनता के लिए बैठे हैं। धन्यवाद आपका जी।
आपका भी धन्यवाद। सो।